ਕੋਈ ਰਾਜਾ ਸੀ। ਰਾਜੇ ਦੇ ਵਜ਼ੀਰ ਨੇ ਬੜੇ ਗੁਣ ਕੀਤੇ ਸੀ ਰਾਜੇ, ਤੇ ਪਿਆਰ ਬੜਾ ਸੀ ਦੋਵਾਂ ਦਾ, ਤੇ ਕਿਸੇ ਨੇ ਇਸ ਪਿਆਰ ਨੂੰ ਜਰਿਆ ਨਾ। ਕੋਈ ਇਦਾਂ ਦਾ ਬਲੇਮ ਲਾਤਾ ਵਜ਼ੀਰ ਤੇ ਰਾਜੇ ਪ੍ਰਤੀ ਵੀ ਤੇਰੀ ਪਤਨੀ ਦੇ ਅੰਗ ਸੰਗ ਕੋਈ ਇਸ ਤਰ੍ਹਾਂ ਕਰਕੇ ਰਹੋ ਵਿਚਾਰ, ਐਸ ਹਿਸਾਬ ਨਾਲ ਬਲੇਮ ਲਾਇਆ ਵੀ ਇਸ ਬੰਦੇ ਨੂੰ ਮਰਵਾਉਣਾ ਏ। ਰਾਜੇ ਕੰਨਾਂ ਦੇ ਕੱਚੇ ਹੁੰਦੇ ਆ। ਉਹਨੂੰ ਜਦੋਂ ਪਤਾ ਲੱਗਾ ਤੇ ਉਹਨੇ ਸੁਣੀ ਨਹੀਂ, ਗਿਣੀ ਨਹੀਂ ਕਿਸੇ ਦੀ, ਤੇ ਕਹਿੰਦਾ ਵੀ ਇਹਨੂੰ ਨਾ ਧਰਤੀ 'ਚ ਗੱਡ ਕੇ ਤੇ ਕੁੱਤਿਆਂ ਤੋਂ ਪੜਵਾ ਦਿਓ। ਪਹਿਲਾਂ ਇਦਾਂ ਦੀਆਂ ਸਜ਼ਾ ਹੁੰਦੀਆਂ ਸੀ। ਸਜ਼ਾ ਮੁਕੱਰਰ ਹੋ ਗਈ। ਤੇ ਕਹਿੰਦੇ ਉਸ ਵੇਲੇ ਜਿਹੜਾ ਉਹਦਾ ਕੋਈ ਪੰਡਤ ਸੀ, ਕਾਜੀ ਸੀ, ਤੇ ਉਹਨਾਂ ਨੇ ਪੁੱਛਿਆ ਵੀ ਤੇਰੀ ਇੱਛਾ ਕੀ ਆ? ਕਹਿੰਦੇ ਵੀ ਇੱਛਾ ਕੋਈ ਨਹੀਂ, ਹੁਣ ਮੌਤ ਹੀ ਆ, ਹੁਣ ਕੀ ਇੱਛਾ? ਕਹਿੰਦੇ ਕੋਈ ਵੀ ਤੇਰੇ ਮਨ ਦੀ ਹੈਗੀ ਤਾਂ ਜ਼ਾਹਰ ਕਰ। ਇਹਦਾ ਰਿਜ਼ਲਟ ਬੜਾ ਸੋਹਣਾ ਨਿਕਲਣਾ, ਧਿਆਨ ਦਿਓ। ਕਈਆਂ ਨੇ ਜਾਣਾ ਵੀ ਹੁੰਦਾ ਵਾ ਤੇ ਕੋਈ ਨਾ ਕੋਈ ਲੈ ਜਾਓ। ਮੈਂ ਤਾਂ ਪਹਿਲਾਂ ਸਾਖੀ ਸੁਣਾ ਲਾਂ, ਇਹ ਲੜੀਵਾਰ ਕਥਾ ਪਈ ਚੱਲਣੀ। ਇਹ ਜਿਹੜੇ ਰੋਜ਼ ਆਉਂਦੇ ਉਹਨਾਂ ਨੂੰ ਪਤਾ ਆਪਾਂ ਕਿੱਥੇ ਕੁ ਪਹੁੰਚੇ ਸੀ ਨਾ। ਸੋਚ ਕੇ ਤੇ ਕਹਿੰਦਾ ਵੀ ਇਦਾਂ ਕਰੋ, ਮੇਰੀ ਇੱਛਾ ਵਾ ਕਿ ਮੈਨੂੰ 15 ਦਿਨ ਦੀ ਜ਼ਿੰਦਗੀ ਦੇ ਦਿਓ, ਕੈਦ ਵਿੱਚ ਮੈਨੂੰ 15 ਦਿਨ ਦੇ ਦਿਓ, ਫਿਰ ਮੈਨੂੰ ਇਦਾਂ ਕਰ ਲਿਓ। ਤੇ ਨਾਲ ਹੀ ਕਹਿੰਦੇ ਜਿਸ ਕੈਦ ਵਿੱਚ ਮੈਂ ਰਹਿਣਾ ਨਾ, ਉਸ ਕੈਦ ਨੂੰ ਬਾਹਰ ਚਾਰ ਦੀਵਾਰੀ ਤੋਂ ਜਿੰਦਰਾ ਲਾਇਓ ਤੇ ਅੰਦਰ ਮੈਨੂੰ ਘੁੰਮਣ ਦੀ ਆਜ਼ਾਦੀ ਦੇ ਦਿਓ। ਕਹਿੰਦੇ ਕੋਈ ਗੱਲ ਨਹੀਂ। ਫਿਰ ਵੀ ਵਜ਼ੀਰ ਰਿਹਾ। ਅੱਜ ਕੱਲ੍ਹ ਦੁਨੀਆ ਦੀ ਫਿਤਰਤ ਆ, ਤੁਸੀਂ ਬੁੱਢੇ ਬੇਬੇ ਬਾਪੂ ਬੈਠੇ ਨਾ, ਤੁਸੀਂ ਕਿੰਨਾ ਕੀਤਾ ਆਪਣੇ ਘਰਦਿਆਂ ਦਾ, ਅੰਤ ਨੂੰ ਤੁਹਾਡੇ ਮੂੰਹ ਤੇ ਥੁੱਕ ਹੀ ਪਿਆ। ਜਦੋਂ ਬਿਰਧ ਹੋ ਗਏ, ਕੰਮਾਂ ਤੋਂ ਰਹਿ ਗਏ, ਨਿੱਕੇ ਨਿੱਕੇ ਪੋਤੇ ਨਹੀਂ ਮਾਣ, ਪੋਤੀਆਂ ਕਹਿਣ ਲੱਗੇ, ਪਤਾ ਨਹੀਂ ਇਹਨਾਂ ਕਦੋਂ ਗਲੋਂ ਲਹਿਣਾ। ਹਜੇ ਉਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਨੇ ਕਿੰਨੀ ਕਮਾਈ ਕੀਤੀ ਇਸ ਘਰ। ਤੋ ਕਹਿੰਦੇ ਚਲੋ ਫਿਰ ਵੀ ਵਜ਼ੀਰ ਰਿਹਾ ਇਹ, ਕਈ ਮਸਲੇ ਹੱਲ ਕਰਦਾ ਰਿਹਾ ਇਹ। ਜਾਂ ਕਹਿੰਦੇ 15 ਦਿਨ ਦਿੱਤੇ। ਉਹਨੇ ਕੀ ਕੀਤਾ? ਉਹ ਕਹਿੰਦੇ ਜੋ ਖਾਣਾ ਪੀਣਾ ਤੇਰੀ ਖੁਸ਼ੀ। ਉਹਨੇ ਨੌਕਰਾਂ ਨੂੰ ਕਹਿਣਾ ਵੀ ਮੈਨੂੰ 3-4 ਕਿਲੋ ਗੁੜ ਦੇ ਦਿਓ। ਉਹ ਹੱਸਣ ਡਏ ਵੀ, ਕਹਿੰਦੇ ਗੁੜ ਖਾ ਖਾ ਮਰਨਾ ਏ। ਪਰ ਉਹਨਾਂ ਨੂੰ ਕਿਹਾ ਵੀ ਇਹਨੂੰ ਕੀ ਲੱਗੇ, ਚੀਜ਼ ਮੰਗਦਾ ਦਿਓ। ਉਹਨਾਂ ਨੇ ਰੋਜ਼ 5-6 ਕਿਲੋ ਗੁੜ ਦੇ ਜਾਣਾ, ਇੱਕ ਪੇਸੀ ਉਹਨੇ ਆਪ ਖਾ ਲੈਣੀ ਤੇ ਬਾਕੀ ਜਿਹੜਾ ਬਚਣਾ ਉਹ ਜਿੱਥੇ ਕੁੱਤੇ ਸੀ ਨਾ ਸ਼ਿਕਾਰੀ, ਜਿਨ੍ਹਾਂ ਕੁੱਤਿਆਂ ਨੇ ਉਸ ਤਰੀਕ ਨੂੰ ਉਹਨੂੰ ਖਤਮ ਕਰਨਾ ਸੀ ਨਾ, ਉਹਨੇ ਰੋਜ਼ ਜਾਣਾ ਤੇ ਉਹਨਾਂ ਕੁੱਤਿਆਂ ਨੂੰ ਗੁੜ ਪਾ ਆਉਣਾ। ਤੁਸੀਂ ਅੱਗੇ ਵੀ ਸੁਣੀ ਹੋਵੇਗੀ ਸਾਖੀ, ਬੜੀ ਪਿਆਰੀ ਹੈ। 15 ਦਿਨ ਉਹ ਗੁੜ ਪਾਉਂਦਾ ਰਿਹਾ ਤੇ ਸਮਾਂ ਮੁੱਕ ਗਿਆ ਤੇ ਰਾਜਾ ਕਹਿੰਦਾ, ਲਿਆਓ ਵੀ। ਚੌਂਕ ਦੇ ਵਿੱਚ ਉਹਨੂੰ ਗੱਡ ਦਿੱਤਾ ਗਿਆ, ਉਹਦੇ ਉੱਤੇ ਦਹੀਂ ਪਾਇਆ ਗਿਆ, ਹੋਰ ਕਈ ਪਦਾਰਥ ਪਾਏ ਗਏ ਤੇ ਕੁੱਤਿਆਂ ਨੂੰ ਛੱਡਤਾ। ਜਦੋਂ ਕੁੱਤਿਆਂ ਨੂੰ ਛੱਡਿਆ, ਉਹ ਇੰਨੀ ਤੇਜ਼ੀ ਨਾਲ, ਕਿਉਂਕਿ ਅੱਗੇ ਵੀ ਸਜ਼ਾ ਉਹ ਇਹੋ ਹੀ ਦਿੰਦਾ ਸੀ, ਉਹ ਗਿੱਝੇ ਸੀ, ਭੁੱਖੇ ਰੱਖਣੇ, ਤੇ ਉਹਨਾਂ ਫਟਾਫਟ ਜਾਂਦੇ ਜਾਂਦਿਆਂ ਹੀ ਬੰਦੇ ਨੂੰ ਲੀਰਾਂ ਕਰ ਦਿਆ। ਆ ਕਈ ਬੱਚਿਆਂ ਨੂੰ ਖਾ ਜਾਂਦੇ ਕੁੱਤੇ। ਰਾਜਾ ਤਮਾਸ਼ਾ ਵੇਖਣ ਲਈ ਆਇਆ, ਸਾਰੇ ਉਹਦੇ ਮਹਿਮਾਨ ਆਪਣੇ ਵਰਗੇ ਤਮਾਸ਼ਗੀਰ ਲੋਕ ਆਏ। ਕਹਿੰਦੇ, ਅੱਜ ਨਜ਼ਾਰਾ ਵੇਹਣੇ ਆ। ਜਿਨ੍ਹਾਂ ਨੇ ਚੁਗਲੀ ਚਗਲੀ ਲਾਈ, ਉਹ ਵੀ ਬਥੇਰੇ ਕਈਆਂ ਨੂੰ ਨਾਲ ਲੈ ਆਏ। ਤੇ ਉੱਥੇ ਕੋਈ ਖੇਡ ਹੋਰ ਹੀ ਬਣ ਗਈ। ਉਹ ਜਦੋਂ ਕੁੱਤੇ ਇੰਨੀ ਤੇਜ਼ੀ ਨਾਲ ਆਏ, ਜੀਭਾਂ ਕੱਢ ਕੇ, ਦੰਦ ਕੱਢ ਕੇ, ਪਰ ਜਦੋਂ ਲਾਗੇ ਆਏ ਨਾ, ਖਾਣ ਦੀ ਬਜਾਏ ਉਹਨੂੰ ਚੱਟਣ ਲੱਗ ਪਏ। ਆਖੋ ਸਤਿਨਾਮ ਸ੍ਰੀ। ਉਹ ਰਾਜਾ ਕਹਿੰਦਾ ਚਾਕਰਾਂ ਨੂੰ, ਕਹਿੰਦਾ, ਓਏ ਇਹ ਕੀ? ਇਹਨਾਂ ਨੇ ਖਾਧਾ ਕਿਉਂ ਨਹੀਂ ਹੈ ਕੁਝ? ਵਜ਼ੀਰ ਹੱਸਿਆ, ਕਹਿੰਦਾ, ਓਏ ਰਾਜਿਆ, ਦੁਰ ਲਾਹਨਤ ਤੇਰੇ। ਕਹਿੰਦਾ, ਤੇਰੇ ਨਾਲੋਂ ਤੇ, ਤੇਰੇ ਰਾਜ ਨਾਲੋਂ ਤੇ ਕੁੱਤੇ 'ਚ ਹੀ ਇਮਾਨਦਾਰੀ ਹੈ। ਓਏ ਤੂੰ ਰਾਜਾ ਏ, ਤੂੰ ਤੇ ਕੁੱਤੇ ਤੋਂ ਵੀ ਗਿਰ ਗਿਆ। ਕਹਿੰਦਾ, ਜ਼ਬਾਨ ਸੰਭਾਲ। ਕਹਿੰਦਾ, ਮੌਤ ਤੋਂ ਬਾਅਦ ਕੀ ਦੇ ਦੇਂਗਾ? ਅੱਜ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਵੀ ਆ, ਉਧਰ ਵੀ ਆਪਾਂ ਜਾਣਾ ਕੋਈ ਸਮਾਂ ਜੀ, ਉਹਨਾਂ ਦਾ ਭਾਵਨਾ ਵਾਲਾ ਹੀ ਅੱਜ ਪੇਸ਼ ਕਰੂੰਗਾ ਮੈਂ ਪੱਖ, ਕਿਉਂਕਿ ਵੱਡੇ ਦੇ ਇਤਿਹਾਸ ਵੱਡੇ ਆ। ਕਹਿੰਦਾ, ਦੁਰ ਲਾਹਨਤ ਤੇਰੇ ਰਾਜ ਤੇ, ਔਰ ਲਾਈਵ ਚੱਲਦਾ, ਅੱਜ ਸਾਡੇ ਰਾਜਿਆਂ ਨੇ ਸਾਨੂੰ ਮਾਰਿਆ। ਜੇ ਸਾਡੇ ਰਾਜੇ ਚੰਗੇ ਹੁੰਦੇ, ਸਾਡਾ ਪਾਣੀ ਸਾਂਭਦੇ, ਸਾਡੀ ਜਵਾਨੀ ਸਾਂਭਦੇ, ਸਾਡੀ ਬਾਣੀ ਸਾਂਭਦੇ, ਅੱਜ ਕੀ ਲੋੜ ਸੀ ਟਰੱਕ ਭਰ ਕੇ ਅਮਰੀਕਾ ਜਾਣ ਦੀ? ਕੋਈ ਲੋੜ ਨਹੀਂ ਸੀ। ਪੰਜਾਬ ਦੇ ਵਿੱਚ ਗੋਰੇ ਆਉਂਦੇ ਸੀ ਇੱਥੇ ਭੱਜ ਭੱਜ। ਅੱਜ ਜਿੰਨੇ ਗੁਰਦੁਆਰੇ ਆ, ਜਿੰਨੇ ਮੰਦਰ ਆ, ਜਿੰਨੇ ਚਰਚ ਆ, ਇੱਕੋ ਹੀ ਅਰਦਾਸ ਹੋਣ ਡਈ ਜੇ ਸਾਰਿਆਂ 'ਚ, ਬਾਹਰ ਜਾਣਾ ਬਾਬਾ ਜੀ, ਬਾਹਰ ਜਾਣਾ, ਹਾਏ ਬਾਹਰ ਜਾਣਾ। ਸੱਚ ਹੈ। ਇੱਥੇ ਅਖੰਡ ਪਾਠ ਚੱਲਣ ਦਾ ਰੋਜ਼ ਸੀ, ਤੇ ਜਿਸ ਦਿਨ ਭੋਗ ਪਾਈਦਾ ਸੰਗਤਾਂ ਸੱਦ ਲੈਂਦੀਆਂ, ਸਾਰਿਆਂ ਦੀ ਪੜ੍ਹ ਕੇ ਵੇਖ ਲਓ, ਮੇਰੇ ਤੋਂ ਉੱਥੇ ਲਿਸਟ ਪਈ, 13 ਅਖੰਡ ਪਾਠ ਹੋਏ, 13 ਦੇ ਵਿੱਚੋਂ ਦੋ ਉੱਦਾਂ ਏ ਤੇ ਜਿਹੜੇ ਬਾਕੀ 11 ਸਾਰੇ ਬਾਹਰਲੇ। ਕਹਿੰਦਾ, ਲਾਹਨਤ ਤੇਰੇ ਰਾਜ ਤੇ, ਤੂੰ ਤਾਂ ਕੁੱਤੇ ਨਾਲੋਂ ਵੀ ਭੈੜਾ, ਤੂੰ ਰਾਜਾ ਏ। ਕਹਿੰਦਾ, ਇਹਨਾਂ ਨੂੰ ਮੈਂ 15 ਦਿਨ ਪਿਆਰ ਕੀਤਾ, ਵਫਾਦਾਰੀ ਵੇਖ ਇਹਨਾਂ ਦੀ ਵਫਾਦਾਰੀ, ਇਹਨਾਂ ਨੂੰ ਮੈਂ 15 ਦਿਨ ਪਿਆਰ ਕੀਤਾ ਤੇ ਇਹਨਾਂ ਆਪਣੇ ਪਿਆਰ ਦਾ ਮੁੱਲ ਮੋੜਤਾ। ਕਹਿੰਦਾ, ਓਏ 50 ਸਾਲ ਤੇਰੇ ਨਾਲ ਫਿਰਦਾ ਰਿਹਾ ਤੇ ਇੱਕ ਕਿਸੇ ਬੰਦੇ ਦੇ ਮਗਰ ਲੱਗ ਕੇ ਤੇ ਤੂੰ ਮੈਨੂੰ ਮੇਰਾ ਭਰੋਸਾ ਹੀ ਤੋੜਤਾ। ਤੇ ਗੁਰਬਾਣੀ ਕੀ ਕਹਿੰਦੀ ਹੈ? ਹਮ ਕੂਕਰ
ਤੇਰੇ ਦਰਬਾਰ।
ਜਦੋਂ ਭੋਗ ਪੈਂਦਾ ਹੈ ਤੇ ਸ਼ਲੋਕ ਆਉਂਦਾ, ਸੁਆਮੀ ਕੋ ਗ੍ਰਿਹੁ ਜਿਉ ਸਦਾ
ਸੁਆਨ ਤਜਤ ਨਹੀਂ ਨਿਤ।
ਕਹੁ ਨਾਨਕ ਇਹ ਬਿਧ ਭਜੋ।
ਇਕ ਮਨ ਹੋਏ ਇਕ ਚਿਤ।
ਗੁਰੂ ਤੇਗ ਬਹਾਦਰ ਕਹਿੰਦੇ, ਪਿਆਰ ਕਰਨਾ ਤੇ ਕੁੱਤੇ ਤੋਂ ਸਿੱਖ ਲੈ। ਪਰ ਭੋਗ ਤੇ ਤੇ ਆਪਾਂ ਪਹੁੰਚਦੇ ਨਹੀਂ। ਆਪਾਂ ਤੇ ਪਹੁੰਚੀਦਾ ਉਦੋਂ ਜਦੋਂ ਰਾਗਮਾਲਾ ਸ਼ੁਰੂ ਹੁੰਦੀ ਤੇ ਪਕੌੜੇ ਖਾ ਖੂ ਕੇ ਮੁੜ ਆਈਦਾ। ਭੋਗ ਕੋਈ ਸੁਣਿਆ ਜੀ? ਕੁਝ ਕੁ ਰੂਹਾਂ ਹੋਣਗੀਆਂ ਜਿਨ੍ਹਾਂ ਸਾਰੇ ਸ਼ਲੋਕ ਸੁਣੇ ਜਾਂ ਆਪ ਪੜ੍ਹੇ। ਆਖੋ ਸਤਨਾਮ। ਤੇ ਮਹਾਰਾਜ ਸੱਚੇ ਪਾਤਸ਼ਾਹ ਤਰਸ ਕਰਨ, ਰਹਿਮਤ ਕਰਨ। ਕਹਿੰਦੇ ਕੁੱਤਾ ਇੱਕ ਟੁਕੜੇ ਬਦਲੇ ਮਾਲਕ ਦਾ ਘਰ ਨਹੀਂ ਛੱਡਦਾ। ਉਹ ਤੇਰੀ ਇੱਕ ਅਰਦਾਸ ਨਹੀਂ ਪੂਰੀ ਹੋਈ ਤੇ ਸਿਆਣੇ ਵੱਲ ਤੁਰ ਪਿਆ। ਇਦਾਂ ਹੀ ਹੈ, ਹਫ਼ਤੇ 'ਚ 7 ਦਿਨ ਆ ਤੇ ਅੱਠ ਬਾਬੇ ਆ। ਕਈ ਗਿੱਝੇ ਗਿੱਝੇ ਸਾਨੂੰ ਕਹਿੰਦੇ, ਬਾਬਾ ਜੀ ਧਾਗਾ ਧੁੱਗਾ ਨਹੀਂ ਕਰਕੇ ਦਿੰਦੇ? ਅੱਜ ਮੱਸਿਆ ਹੈ ਤੇ ਇੱਕ ਆਇਆ, ਬਾਬਾ ਜੀ ਧਾਗਾ ਕਰਾਉਣਾ। ਮੈਂ ਕਿਹਾ ਤੂੰ ਕਿਹੜੀ ਬਲਾ ਨੂੰ ਮਿਲ ਪਿਆ ਵੀ ਅੱਗੇ ਮੈਂ ਤਾਂ ਲੱਭਦਾ ਰਹਿੰਦਾ ਇਹੋ ਜਿਹੀ ਕਥਾ। ਮੈਂ ਕਿਹਾ ਧਾਗਾ ਕੀ ਕਰਨਾ? ਕਹਿੰਦੇ ਜੀ ਕਰ ਦਿਓ, ਦਰਦ ਜਿਹੀ ਪੈਂਦੀ ਲੱਤ 'ਚ। ਮੈਂ ਕਿਹਾ ਹਟ ਜੂ ਧਾਗੇ ਨਾਲ। ਆਖੋ ਸਤਨਾਮ। ਤੋ ਇਸ ਕਰਕੇ ਗੁਰੂ ਪਾਤਸ਼ਾਹ ਮਿਹਰ ਕਰੇ, ਵਾਕਈ ਅਸੀਂ ਕੁੱਤੇ ਤੋਂ ਵੀ, ਗੁਸਤਾਖੀ ਮਾਫ ਕਰਿਓ, ਭੈੜੇ ਆ। ਤੁਸੀਂ ਕੁੱਤਾ ਰੱਖ ਲਿਓ ਨਿੱਕਾ ਜਿਹਾ, ਤੁਸੀਂ 4 ਦਿਨ ਵਾਂਢੇ ਚੱਲ ਜਾਓ, ਮਰ ਤੇ ਜਾਊਗਾ, ਗਵਾਂਢੀ ਦੇ ਘਰ ਜਾ ਕੇ ਨਹੀਂ ਕਹੂ ਮੈਨੂੰ ਰੋਟੀ ਦੇ। ਮੈਂ ਕੋਲੋਂ ਨਹੀਂ ਕਹਾਂਗਾ, ਤੁਸੀਂ ਵੱਡੇ ਆ, ਆਪਾਂ ਸੰਗਤ ਵੱਡੀ ਆ, ਆਪਾਂ ਸਿਰਫ ਇੱਥੇ ਗੁਰੂ ਦਾ ਰਸ ਸਿਫਤ ਸਲਾਹ ਕਰ ਰਹੇ ਵੀ ਸਾਡੇ ਗੁਰੂ ਨੇ ਭੋਗ ਦੇ ਸ਼ਲੋਕਾਂ 'ਚ ਕੁੱਤੇ ਦਾ ਜ਼ਿਕਰ ਕੀਤਾ ਕਿ ਕੁੱਤੇ ਵਰਗਾ ਵਫਾਦਾਰ ਹੋ ਜਾ ਹੈ। ਬਾਬਾ ਬੁੱਲ੍ਹੇ ਸ਼ਾਹ ਦਾ ਵੀ ਕਲਾਮ ਆ, ਰਾਤੀਂ ਜਾਗਣ ਭਗਤ ਸਦਾਵਣ, ਰਾਤੀਂ ਜਾਗਣ ਕੁੱਤੇ ਮਾਲਕ ਦਾ ਦਰ ਕਦੇ ਨਹੀਂ ਛੱਡਦੇ।
ਤੇਥੋਂ ਉੱਤੇ।
ਸਤਿ ਸ੍ਰੀ ਅਕਾਲ। ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਭਾਵੇਂ ਵੱਜਣ ਜੁੱਤੇ, ਰੁੱਖੀ ਮਿੱਸੀ ਖਾ ਕੇ ਜਾ ਰੂੜੀ ਤੇ ਸੁੱਤੇ। ਉੱਠ ਬੁੱਲ੍ਹਿਆ, ਉੱਠ ਬੁੱਲ੍ਹਿਆ, ਉੱਠ ਨਾਮ ਧਿਆ,
ਹਾਏ ਹਾਏ।
ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ। ਬਾਬਾ ਬੁੱਲ੍ਹੇ ਸ਼ਾਹ ਦਾ ਕਲਾਮ ਕਹਿੰਦਾ, ਓਏ ਉੱਠ ਬਾ, ਸੁੱਤਾ ਹੀ ਰਹਿਣਾ ਦਿਨੇ ਰਾਤ ਏਸੀ 'ਚ, ਕਿਤੇ ਸੰਗਤ 'ਚ ਆ ਜਾਇਆ ਕਰ। ਵਾਹਿਗੁਰੂ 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 ਸਾਧ ਸੰਗਤ ਜੀ, ਭਲਾ ਹੋਣਾ, ਜਿੰਨਾ ਇਸ ਸਰੀਰ ਨੂੰ ਪਸੀਨਾ ਆਉਂਦਾ ਨਾ, ਓਨਾ ਤੁਹਾਡੇ ਵਾਸਤੇ ਨਿਆਮਤ ਆ।
ਵਾਹਿਗੁਰੂ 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 ਵਾਹਿਗੁਰੂ।
ਕਿਉਂਕਿ ਜਦੋਂ ਆਪਾਂ ਜ਼ਿਆਦਾ ਲਾਲਚ ਕਰੀ ਜਾਂਦੇ ਨਾ ਏਸੀ ਦਾ, ਡੰਡ ਲਾਈ ਜਾਂਦਾ ਸਰੀਰਾਂ ਦੀ। ਆ ਜਿੰਨੀ ਬਲੌਕੇਜ ਹੋਣ ਦੀ, ਸਰੀਰ ਰੋਗੀ, ਪੀੜਾਂ ਨਿਕਲਦੀਆਂ, ਕਿਉਂਕਿ ਸਰੀਰ ਖੁੱਲਣ ਨਹੀਂ ਦਿਆ। ਤੁਸੀਂ 2 ਮਿੰਟ 4 ਘਬਰਾਹਟ ਜੀ ਹੋਊਗੀ, ਜਦੋਂ ਐ ਪੂਰਾ ਸਰੀਰ ਪਸੀਨੇ ਨਾਲ ਭਿੱਜ ਜੇ ਨਾ, ਫਿਰ ਤੁਰ ਕੇ ਵੇਖਿਓ, ਐ ਲੱਗੂਗਾ ਜਿਵੇਂ ਕੋਈ ਭਾਰ ਲਹਿ ਗਿਆ ਹੁੰਦਾ। ਇੰਨੀ ਗੰਦਗੀ ਬਾਹਰ ਨਿਕਲਦੀ, ਰੋਮ ਖੁੱਲਦੇ ਆ। ਤੇ ਹੁਣ ਸਾਰੇ ਜਣੇ ਫੈਸ਼ਨ ਨੇ ਖਾ ਲਏ ਵੀ ਕਿਤੇ ਰੰਗ ਤੇ ਦਾਗ ਨਾ ਪਏ। ਬਾਹਰੋਂ ਗੋਰਾ ਗੋਰਾ ਰਹਿ ਜੀਂ, ਅੰਦਰ ਤੇਰਾ ਸਾਰਾ ਹੀ ਕਾਲਾ ਹੋ ਜਾਣਾ। ਪਹਿਲੇ ਸਾਡੇ ਦਾਦੇ ਬਾਬੇ ਉਹ ਧੁੱਪ ਧੁੱਪ 'ਚ ਰਹਿੰਦੇ, ਪੈਰ ਪਾਟੇ ਹੋਣੇ, ਰੰਗ ਰੁੰਗ ਕਾਲੇ ਸ਼ਾਹ ਹੁੰਦੇ ਸੀ, ਅੰਦਰ ਉਹਨਾਂ ਦੇ ਸੋਨੇ ਦੇ ਸੀ। ਸਾਡਾ ਰੰਗ ਹੀ ਗੋਰਾ ਰਹਿ ਗਿਆ ਤੇ ਅੰਦਰ ਖਤਮ ਆ। ਜਾਂ ਕੱਪੜੇ ਕੁੱਪੜੇ ਦੀਦੇ ਡੁੱਸ ਜੀ, ਧੱਕਾ ਮਾਰ ਦਿਓ ਤੇ ਬਸ। ਆਖੋ ਸਤਨਾਮ। ਆਓ ਪਿਆਰਿਓ, ਪਿਆਰ ਦੀ ਗੱਲ ਹੈ, ਪ੍ਰੇਮ ਦੀ ਗੱਲ ਹੈ। ਜਿੱਦਾਂ ਮਾਲਕ ਨੂੰ ਵੇਖ ਕੇ ਕੁੱਤਾ ਪੈਰ ਚੁੰਮਦਾ ਹੈ, ਕੁੱਤਾ ਚਾਅ ਕਰਦਾ ਹੈ, ਲਾਡ ਕਰਦਾ ਹੈ। ਅੱਜ ਰਾਏ ਭੋਏ ਦੀ ਤਲਵੰਡੀ ਦੇ ਦਰਿਆ ਰਾਵੀ ਉਧਰ ਚਲੇ ਗਿਆ ਨਾ, ਤੇ ਉੱਥੋਂ ਦੇ ਪਸ਼ੂ, ਪਰਿੰਦੇ, ਗਲੀਆਂ ਦਾ ਘੱਟਾ ਕੱਖ ਵੀ ਗੁਰੂ ਨਾਨਕ ਨੂੰ ਸਿਜਦਾ ਕਰਦੇ ਹਨ।
ਦੋਹਰਾ।